ਰਵੀਸ਼ ਰਾਣੀ।
ਹਾਂਜੀ
ਸਰ, ਮਤਲਬ ਕਿ ਮੇਰੀ ਕੋਈ ਕਾਰਵਾਈ ਨਹੀਂ police ਕਰ ਰਹੀ, ਥੱਲੇ ਮੁਲਾਜ਼ਮ ਬੰਦੇ ਜਿੰਨੇ ਆ। ਐਸਐਸਪੀ ਨੇ ਮਤਲਬ ਕਿ ਸਰਾਂ ਨੇ ਬਹੁਤ ਮੇਰੀ ਮਦਦ ਕੀਤੀ ਸੀ, ਕੱਲ ਉਹਨਾਂ ਨੇ ਕੀਤਾ, ਪਰ ਰਾਮ ਸਰ ਨੇ ਮੈਨੂੰ ਕੱਲ ਆਸ਼ਰਮ ਦੇ ਵਿੱਚ ਵਿੱਚ ਸਿੱਟ ਦਿੱਤਾ ਗਿਆ। ਆਹ ਦੇਖੋ, ਬੱਚਿਆਂ ਦੇ ਆਧਾਰ ਕਾਰਡ ਵਗੈਰਾ ਬੋਲ ਰਹੇ, ਕੱਲ ਐਪਲੀਕੇਸ਼ਨ ਦਿੱਤੀ ਗਈ ਮੇਰੀ, ਸਾਰਾ ਕੁਝ ਕੀਤਾ ਗਿਆ।
ਕੋਈ ਗੱਲ ਨਹੀਂ, ਆ ਜਾਓ, ਦੇਖ ਲੈਂਦੇ।
ਕਰ ਦਿੰਦੇ ਭੈਣ ਜੀ, ਆ ਜਾਓ, ਜੋ ਕੋ ਕਰ ਦਿੰਦੇ ਆ ਜਾਓ।
ਪਰ ਸਰ, ਮੇਰਾ ਹੱਲ ਕੀਤਾ ਜਾਵੇ, ਨਹੀਂ ਤਾਂ ਅੱਜ ਮੈਂ ਜਾਨ
ਆ ਜਾ, ਹੁਣੇ ਤੋਰਾਂਗੇ, ਹੱਲ ਕਰਕੇ ਹੁਣੇ।
ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ ਸਾਥੀਓ। ਇਸ ਵੇਲੇ ਦੀ ਇੱਕ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਜਿਸ ਨੇ ਇੱਕ ਵਾਰ ਤਾਂ ਸਾਰਿਆਂ ਦੇ ਰੌਂਗਟੇ ਖੜੇ ਕਰ ਦਿੱਤੇ। ਦੱਸ ਦਈਏ, ਨਵਾਂਸ਼ਹਿਰ ਦੇ ਚੰਡੀਗੜ੍ਹ ਚੌਂਕ 'ਚ 9 ਮਹੀਨਿਆਂ ਦੀ ਗਰਭਵਤੀ ਔਰਤ ਨੇ ਧਰਨਾ ਲਗਾ ਦਿੱਤਾ ਅਤੇ nawanshahr police ਨੂੰ ਉਸ ਵੇਲੇ ਵਕਤ ਪੈ ਗਿਆ ਜਦੋਂ ਇਨਸਾਫ ਲਈ ਭਟਕਦੀ ਇਸ ਔਰਤ ਨੇ ਚੰਡੀਗੜ੍ਹ ਚੌਂਕ ਵਿੱਚ ਧਰਨਾ ਲੈ ਕੇ ਇਨਸਾਫ ਦੀ ਮੰਗ ਸ਼ੁਰੂ ਕਰ ਦਿੱਤੀ। ਪੀੜਤ ਮਹਿਲਾ ਨੇ ਦੱਸਿਆ ਕਿ ਉਹ 9 ਮਹੀਨੇ ਦੀ ਗਰਭਵਤੀ ਹੈ ਤੇ ਉਸ ਦੇ ਨਾਲ ਧੱਕੇਸ਼ਾਹੀ ਕੀਤੀ ਗਈ ਹੈ। ਉਸ ਦਾ ਕਹਿਣਾ ਹੈ ਕਿ ਉਹ ਵੱਖ-ਵੱਖ ਦਫ਼ਤਰਾਂ 'ਚ ਇਨਸਾਫ ਦੀ ਮੰਗ ਲਈ ਪਿਛਲੇ 6 ਮਹੀਨੇ ਤੋਂ ਘੁੰਮ ਰਹੀ ਹੈ ਤੇ ਇੱਕ ਪਹੁੰਚ ਵਾਲੇ ਵਿਅਕਤੀ ਦੇ ਪ੍ਰਭਾਵ ਕਾਰਨ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ। ਉਸ ਦੀ ਕਿਸੇ ਦਫ਼ਤਰ 'ਚ ਵੀ ਸੁਣਵਾਈ ਨਹੀਂ ਕੀਤੀ। ਉਸ ਨੇ ਆਖਿਆ ਕਿ ਉਹ ਰਾਤਾਂ ਧਾਰਮਿਕ ਸਥਾਨ ਵਿੱਚ, ਵੱਖ-ਵੱਖ ਧਾਰਮਿਕ ਸਥਾਨਾਂ ਵਿੱਚ ਆਪਣੇ ਬੱਚਿਆਂ ਨੂੰ ਲੈ ਕੇ ਕੱਟ ਰਹੀ ਹੈ ਤੇ ਉਸ ਨੂੰ ਘਰ ਵਿੱਚ ਵੜਨ ਨਹੀਂ ਦਿੱਤਾ ਜਾ ਰਿਹਾ। ਉਹ ਘਰ ਜਿੱਥੇ ਉਸ ਨੂੰ ਵਿਆਹ ਦਾ ਝਾਂਸਾ ਦੇ ਕੇ ਲਿਜਾਇਆ ਗਿਆ ਸੀਗਾ। ਹਾਲਾਂਕਿ ਵਿੱਚ ਵਿੱਚ ਗੱਲ ਇਹ ਵੀ ਸਮਝ ਆਉਂਦੀ ਹੈ ਕਿ ਔਰਤ ਦਾ ਆਧਾਰ ਕਾਰਡ ਵੀ ਬਣਿਆ ਹੋਇਆ ਹੈ ਔਰ ਜਿਸ ਵਿਅਕਤੀ ਤੇ ਉਹ ਦੋਸ਼ ਲਾ ਰਹੀ ਹੈ, ਉਸ ਨੂੰ ਆਪਣਾ ਪਤੀ ਕਹਿ ਰਹੀ ਹੈ। ਥਾਣਾ ਮੁਖੀ ਅਵਤਾਰ ਸਿੰਘ ਨੇ ਮੌਕੇ ਤੇ ਆ ਕੇ ਧਰਨੇ ਨੂੰ ਚੁਕਾਇਆ ਤੇ ਔਰਤ ਨੂੰ ਇਨਸਾਫ ਮਿਲੇਗਾ ਇਹ ਗੱਲ ਆਖੀ ਅਤੇ ਆਪਣੀ ਗੱਡੀ ਵਿੱਚ ਉਸ ਨੂੰ ਥਾਣਾ ਸਦਰ ਬੰਗਾ ਵਿਖੇ ਭੇਜਿਆ ਗਿਆ ਤੇ ਕਾਰਵਾਈ ਸੰਬੰਧਿਤ ਥਾਣੇ ਨੂੰ ਆਦੇਸ਼ ਦਿੱਤੇ ਗਏ। ਐਸਐਚ ਅਵਤਾਰ ਸਿੰਘ ਨੇ ਆਖਿਆ ਕਿ ਜ਼ਿਲ੍ਹਾ police ਮੁਖੀ ਡਾਕਟਰ ਮਹਿਤਾਬ ਸਿੰਘ ਵਿਰਕ ਦੇ ਆਦੇਸ਼ਾਂ ਸਦਕਾ ਕਥਿਤ ਦੋਸ਼ੀਆਂ ਤੇ ਕਾਰਵਾਈ ਕੀਤੀ ਜਾਵੇਗੀ। ਗੱਲ ਇੱਥੇ ਨਹੀਂ ਨਿਬੜਦੀ, ਉਸ ਔਰਤ ਵੱਲੋਂ ਇਹ ਵੀ ਕਿਹਾ ਗਿਆ ਕਿ ਉਸ ਦਾ ਜਿਨਸੀ ਸ਼ੋਸ਼ਣ ਜਿਹੜਾ ਆ ਉਹ ਕੀਤਾ ਗਿਆ। ਉਸਨੇ ਦੋਸ਼ ਲਗਾਇਆ ਕਿ ਦੋ ਵਿਅਕਤੀਆਂ ਵੱਲੋਂ ਉਸ ਦਾ ਜਿਨਸੀ ਸ਼ੋਸ਼ਣ ਕੀਤਾ ਗਿਆ ਅਤੇ ਉਸਦੇ ਬੱਚਿਆਂ ਦੇ ਆਧਾਰ ਕਾਰਡ ਤੇ ਜਿਸ ਵਿਅਕਤੀ ਤੇ ਉਸ ਦਾ ਪਤੀ ਹੋਣ ਦਾ ਦੋਸ਼ ਲਗਾ ਰਹੀ ਹੈ, ਦੱਸਿਆ ਜਾ ਰਿਹਾ ਕਿ ਉਹਦਾ ਹੀ ਨਾਮ ਹੈ। ਤੁਹਾਨੂੰ ਮੌਕੇ ਦੀਆਂ ਪੂਰੀਆਂ ਤਸਵੀਰਾਂ ਦਿਖਾਉਂਦੇ ਹਾਂ।
ਆ ਕੀ ਤੁਹਾਡਾ ਜੀ?
ਮੇਰਾ ਨਾਮ ਰਵੀਸ਼ ਰਾਣੀ।
ਹਾਂਜੀ।
ਸਰ, ਮਤਲਬ ਕਿ ਮੇਰੀ ਕੋਈ ਕਾਰਵਾਈ ਨਹੀਂ police ਕਰ ਰਹੀ, ਥੱਲੇ ਮੁਲਾਜ਼ਮ ਬੰਦੇ ਜਿੰਨੇ ਆ। ਐਸਐਸਪੀ ਨੇ ਮਤਲਬ ਕਿ ਸਰਾਂ ਨੇ ਬਹੁਤ ਮੇਰੀ ਮਦਦ ਕੀਤੀ ਸੀ, ਕੱਲ ਉਹਨਾਂ ਨੇ ਕੀਤਾ, ਪਰ ਰਾਮ ਸਰ ਨੇ ਮੈਨੂੰ ਕੱਲ ਆਸ਼ਰਮ ਦੇ ਵਿੱਚ ਵਿੱਚ ਸਿੱਟ ਦਿੱਤਾ ਗਿਆ।
ਨਹੀਂ, ਇੱਥੇ ਚੌਂਕ ਤੇ ਧਰਨਾ ਲਾ ਕੇ ਬੈਠਣ ਦਾ ਕੀ ਕਾਰਨ ਆ ਜੀ?
ਸਰ ਜੀ, ਮੈਂ ਅੱਜ ਮਰ ਜਾਣਾ, ਜਾਨ ਦੇ ਦੇਣੀ ਅੱਜ ਮੈਂ, ਬੱਚੇ ਆਪਣੇ ਵੀ ਮਾਰ ਦੇਣੇ, ਮੈਂ ਉੱਦਾਂ ਵੀ ਮੈਂ ਰੋਜ਼ ਮਰਦੀ ਆ ਥਾਣਿਆਂ 'ਚ, ਕਚਹਿਰੀਆਂ 'ਚ।
ਮੈਡਮ, ਕਾਰਨ ਕੀ ਤੁਸੀਂ ਧਰਨੇ ਤੇ ਕਿਉਂ ਬੈਠੇ ਆ ਜੀ?
ਕਾਰਨ ਮੇਰਾ 6 ਮਹੀਨਿਆਂ ਤੋਂ ਚੱਲ ਰਿਹਾ ਮੇਰੇ ਮਤਲਬ ਕਿ ਮੈਨੂੰ ਘਰ ਨਹੀਂ ਵੜ ਰਹੇ ਹੈਗੇ। ਜਿਹੜਾ ਕੇਵਲ ਖੜਕਲਾ ਵਿੱਚ ਮੇਰਾ ਜਿਹੜਾ ਘਰ ਵਾਲਾ ਅਮਰਜੋਤ ਆ।
ਬੱਚਿਆਂ ਦੀ ਜ਼ਿੰਦਗੀ ਨਹੀਂ ਖਰਾਬ ਹੋ ਰਹੀ, ਜਿਹੜੇ ਦੋ ਹੋਰ ਵੀ ਹੈ ਤੁਹਾਡੇ ਜੀ ਬੱਚੇ?
ਸਰ ਜੀ, ਇਹਨਾਂ ਦੀ ਕਾਹਦੀ ਜ਼ਿੰਦਗੀ? ਮੈਂ ਤਾਂ ਕਹਿੰਦੀ ਮੈਂ ਮਰ ਜਾਣਾ ਅੱਜ, ਮੈਂ ਮਰਨੇ ਨੂੰ ਬੈਠ ਗਈ ਹਾਂ ਅੱਜ ਇੱਥੇ।
ਤੁਹਾਡੇ ਕੋਲ ਕੋਈ ਆਧਾਰ ਕਾਰਡ ਪ੍ਰੂਫ ਹੈ ਕੋਈ?
ਹਾਂਜੀ, ਮੇਰੇ ਕੋਲ ਸਾਰਾ ਕੁਝ ਪ੍ਰੂਫ ਆ।
ਬੀਬੀ, ਖੜੇ ਹੋ ਜਰਾ।
ਦੱਸੋ ਕੀ ਪ੍ਰੋਬਲਮ ਹੈ?
ਦੱਸੋ ਕੀ ਪ੍ਰੋਬਲਮ ਹੈ?
ਆਹ ਦੇਖੋ।
ਉੱਠ ਕੇ ਦੱਸੋ, ਚੌਂਕ ਦੇ ਨਾਲ।
ਆਹ ਦੇਖੋ, ਬੱਚਿਆਂ ਦੀਆਂ, ਮੇਰਿਆਂ ਦੀਆਂ, ਸਾਰਾ ਕੁਝ।
ਬੀਬੀ ਲਿਓ, ਅਸੀਂ ਦੇਖਦੇ ਆਂ।
ਲਿਆਓ ਪੇਪਰ।
ਉੱਠ ਖੜੇ ਆ ਜਾਓ, ਜੋ ਕਰਾਉਣਾ ਕਰ ਦਿੰਦੇ ਆ।
ਚਲੋ ਬਾਕੀ।
ਆਹ ਦੇਖੋ, ਬੱਚਿਆਂ ਦੇ ਆਧਾਰ ਕਾਰਡ ਵਗੈਰਾ ਬੋਲ ਰਹੇ। ਕੱਲ ਐਪਲੀਕੇਸ਼ਨ ਦਿੱਤੀ ਗਈ ਮੇਰੀ, ਸਾਰਾ ਕੁਝ ਕੀਤਾ ਗਿਆ।
ਕੋਈ ਗੱਲ ਨਹੀਂ, ਆਜੋ ਦੇਖ ਲੈਂਦੇ।
ਕਰ ਦਿੰਦੇ ਭੈਣ ਜੀ, ਆਜੋ, ਤੁਸੀਂ ਜੋ ਕੋ ਕਰ ਦਿੰਦੇ ਆ, ਆਜੋ।
ਪਰ ਸਰ, ਮੇਰਾ ਹੱਲ ਕੀਤਾ ਜਾਵੇ, ਨਹੀਂ ਤਾਂ ਅੱਜ ਮੈਂ
ਆ ਜਾ, ਹੁਣੇ ਤੋਰਾਂਗੇ, ਹੱਲ ਕਰਕੇ ਹੁਣੇ ਕਰ ਦਿੰਦੇ।
ਆਓ, ਬੱਚਿਆਂ ਨੂੰ ਲੈ ਕੇ।
ਗੱਡੀ ਹੈਗੀ ਆ? ਚਲੋ, ਗੱਡੀ ਹੈਗੀ ਕੋਈ? ਆ ਜਾਓ, ਆ ਜਾਓ, ਆ ਜਾਓ, ਹੁਣੇ ਭੈਣ ਜੀ ਕਰ ਦਿੰਦੇ ਆ।
ਕਰਕੇ ਇਹਨੇ ਮੇਰਾ ਵਿਆਹ ਕੀਤਾ ਸੀ। ਕਹਿੰਦਾ ਤੇਰਾ ਆਧਾਰ ਕਾਰਡ ਵੀ ਮੇਰੇ ਬੱਚਿਆਂ ਦੇ ਨਾਂ ਚਾੜੇ, ਐਡਮਿਸ਼ਨਾਂ ਕਰਵਾਈਆਂ ਮੇਰੇ ਬੱਚਿਆਂ ਦੀਆਂ ਆਪਣੇ ਨਾਮ।
ਇਹ ਕੰਪਲੇਂਟ ਤੁਸੀਂ ਕਦੋਂ ਦਿੱਤੀ?
ਹਾਂਜੀ, ਇਹ ਕੰਪਲੇਂਟ ਮੇਰੀ ਕੱਲ੍ਹ ਕੀਤੀ। ਜਿਹੜੀਆਂ ਮੇਰੀਆਂ ਪਹਿਲੀਆਂ ਕੰਪਲੇਂਟਾਂ ਆ ਸਰ, ਉਹਨਾਂ ਦੀ ਕੋਈ ਕਾਰਵਾਈ ਨਹੀਂ ਕੀਤੀ ਗਈ ਉਹਨਾਂ ਨੇ, ਸਰਾਂ ਨੇ।
ਹੋ ਜਾਏਗੀ।
ਫਿਰ ਮੰਗਰਾਣੀ ਮੈਨੂੰ ਇੱਦਾਂ ਹੀ ਇਹ ਕਰਕੇ ਤਾਂ ਮੈਨੂੰ ਘਰੋਂ ਬਾਹਰ ਕੱਢਦੇ ਰਹੇ ਆ ਸਾਰੇ ਪਾਸਿਓਂ। ਮੈਂ 6 ਮਹੀਨੇ ਹੋ ਗਏ, ਮੈਂ ਕਿਤੇ ਹੀ ਥਾਣੇ 'ਚ ਜਾਂਦੀ ਹਾਂ, ਕਿਤੇ ਮੈਂ ਕਚਹਿਰੀਆਂ ਜਾਂਦੀ ਹਾਂ, ਮੇਰੀ ਕੋਈ ਸੁਣਵਾਈ ਨਹੀਂ
उसी नंबर पे बैक कॉल करते हैं हम कुछ समय बाद।
ਬੱਚਿਆਂ ਮੇਰਿਆਂ ਦੀ ਲਾਈਫ ਤਾਂ ਖਰਾਬ ਕੀਤੀ ਗਈ ਹੈ ਇਹਨਾਂ ਨੇ।
ठीक है।
ਮੈਡਮ, ਜਿਹੜਾ ਤੁਸੀਂ ਇਲਜ਼ਾਮ ਲਾ ਰਹੇ ਹੋ, ਉਹਨਾਂ ਦਾ ਫੋਨ ਨੰਬਰ ਦੇ ਸਕਦੇ?
ਹਾਂਜੀ ਸਰ, ਮੇਰੇ ਕੋਲ ਨੰਬਰ ਇੱਥੇ ਆਧਾਰ ਕਾਰਡ ਦੇ ਉੱਤੇ ਲਿਖਿਆ ਗਿਆ ਹੈ।
ਇਹ ਅੱਜ ਇੱਕ ਕਰੀਬ ਅੱਧਾ ਘੰਟਾ ਪਹਿਲਾਂ ਇੱਕ ਰਵੀਸ਼ ਰਾਣੀ ਹੈ, ਪਤਨੀ ਅਮਰਜੋਤ ਸਿੰਘ, ਵਾਸੀ ਮੰਗੂਵਾਲ ਪਿੰਡ ਹੈ, ਥਾਣਾ ਸਦਰ ਬੰਗਾ ਦੇ ਵਿੱਚ ਪੈਂਦਾ। ਉਹ ਬੀਬੀ ਸੀਗੀ, ਇੱਥੇ ਚੌਕ ਦੇ ਵਿੱਚ ਬੈਠੀ ਸੀ ਆਪਣੇ ਬੱਚਿਆਂ ਨੂੰ ਨਾਲ ਲੈ ਕੇ। ਉਹਦੀ ਕੋਈ ਕੰਪਲੇਂਟ ਚੱਲਦੀ ਸੀਗੀ। ਉਹਨੇ ਇਹ ਕਿਹਾ ਵੀ ਮੇਰੀ ਕੰਪਲੇਂਟ ਦੇ ਉੱਤੇ ਜਿਹੜੀ ਕਾਰਵਾਈ ਨਹੀਂ ਹੋਈ, ਮੇਰੇ ਨਾਲ ਇਨਸਾਫ ਨਹੀਂ ਹੋਇਆ। ਉਸ ਬੀਬੀ ਨੂੰ ਲਿਆਂਦਾ, ਨਾਲ ਮੈਂ ਲੇਡੀ ਮੁਲਾਜ਼ਮ ਭੇਜ ਕੇ, ਆਪਣੀ ਗੱਡੀ ਭੇਜ ਕੇ ਥਾਣੇ ਸਦਰ ਬੰਗਾ ਉਹਨਾਂ ਨੂੰ ਭੇਜ ਦਿੱਤਾ, ਕਿਉਂਕਿ ਸਦਰ ਬੰਗਾ ਦਾ ਹੈਗਾ ਵਕੂਆ, ਪਿੰਡ ਮੰਗੂਵਾਲ ਦਾ ਬਣਦਾ, ਤੇ ਉਹਦੀ ਜਿਹੜੀ ਬਣਦੀ ਕਾਰਵਾਈ ਹੁਣੇ ਜਲਦੀ ਕਰ ਦਿੱਤੀ ਜਾਵੇਗੀ।